ਦਨ ਅਣਖਵਾਰ ਸਰਬ ਕਲਾ ਸਮਰੱਥ ਡੋਲਨ ਤੇਰਾ ਕੋ ਪ੍ਰਭੂ ਨਾਨਕ ਦੇ ਕਰ ਹੱਥ ਡੋਲਨ ਤੇਰਾ ਕੋ ਪ੍ਰਭੂ ਨਾਨਕ ਦੇ ਕਰ ਹੱਥ ਕੋ ਮ ਜੂ ਦੀਨ ਸਾਕੁਰਬਾਨੀਆ

અસિ નહી રહી એના બના ਬੰਦ ਬੰਦ ਸਾਡੇ ਬੰਦ ਬੰਦ ਸਾਡੇ ਬੰਦ 大家好。<noise> <noise> <noise> आज सिंह कदर प्रिंटिंग सिंह जदिवाज आखो दी दिशा वहाँ